ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਯਾਨੀ ਕਿ ਛੇ ਮਈ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੀ ਕੀ ਹਾਲਚਾਲ ਹੈ, ਕੀ ਅਪਡੇਟ ਮੌਸਮ ਦੇ ਵਿੱਚ ਰਹਿਣ ਵਾਲੀ ਹੈ, ਸਾਰੀ ਅਪਡੇਟ ਦਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਜਾਣਕਾਰੀ ਦੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਤੇ ਤਾਜ਼ਾ ਸੈਟਰਡੇ ਇਮੇਜ ਦੇਖ ਲੈਂਦੇ ਹਾਂ ਜੀ, ਜਿਸ ਤੋਂ ਕਿ ਸਾਫ਼ ਦਿਖਾਈ ਦੇ ਰਿਹਾ ਵੀ ਕੋਈ ਵੀ ਪੱਛਮੀ ਸਿਸਟਮ ਜਾਂ ਕਿਸੇ ਤਰੀਕੇ ਦੀ ਬੱਦਲਵਾਈ ਪੰਜਾਬ ਦੇ ਉੱਪਰ ਦਿਖਾਈ ਨਹੀਂ ਦੇ ਰਹੀ, ਤੋ ਜਿਸ ਦਾ ਕਿ ਅਸਰ ਪੰਜਾਬ ਦੇ ਉੱਪਰ ਦਿਖਾਈ ਦੇਵੇਗਾ। ਰਾਤ ਦੇ ਵੇਲੇ ਪੰਜਾਬ ਦੇ ਵਿੱਚ ਮੌਸਮ ਸਾਫ਼ ਬਣਿਆ ਰਹੇਗਾ, ਕਿਸੇ ਤਰੀਕੇ ਦੀ ਵੀ ਕਾਰਵਾਈ ਹੋਣ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਇੱਕ ਹਲਕਾ ਜਿਹਾ ਬੱਦਲੀ ਸਿਸਟਮ ਸਿਰਫ ਪਹਾੜੀ ਖੇਤਰਾਂ ਦੇ ਵਿੱਚ ਦਿਖਾਈ ਦੇ ਰਿਹਾ, ਜਿਸ ਦਾ ਕਿ ਹਵਾ ਦੇ ਰਾਹੀਂ ਥੋੜ੍ਹੀ ਬਹੁਤੀ ਹਵਾ ਪੰਜਾਬ ਦੇ ਵਿੱਚ ਆਵੇਗੀ। ਰਾਤ ਦੇ ਵੇਲੇ ਥੋੜ੍ਹੀ ਬਹੁਤੀ ਠੰਡੀ ਹਵਾ ਚੱਲਣ ਦੀ ਉਮੀਦ ਹੈ। ਅਗਰ ਗੱਲ ਕਰ ਲਈਏ ਟੈਂਪਰੇਚਰ ਦੇ ਪੱਖ ਤੋਂ, ਦਿਨ ਦੇ ਵੇਲੇ ਪੂਰੀ ਕੜਕਵੀਂ ਧੁੱਪ ਪਈ ਹੈ, ਜਿਸ ਦੇ ਕਾਰਨ ਰਾਤ ਦੇ ਵੇਲੇ ਵੀ ਟੈਂਪਰੇਚਰ ਅਪ ਰਹਿਣਗੇ ਜੀ। ਰਾਤ ਦੇ ਵੇਲੇ ਟੈਂਪਰੇਚਰ ਪੱਚੀ ਡਿਗਰੀ ਤੋਂ ਪਾਰ ਹੋਣਗੇ ਤੇ ਜਿਸ ਦਾ ਕਿ ਗਰਮੀ ਦਾ ਅਹਿਸਾਸ ਪੂਰੀ ਰਾਤ ਹੁੰਦਾ ਰਹੇਗਾ। ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਉੱਤਰ ਪੱਛਮੀ ਰੂਪ ਤੋਂ ਚੱਲਦੀਆਂ ਰਹਿਣਗੀਆਂ ਜੀ ਤੇ ਹਵਾ ਦੇ ਵਿੱਚ ਥੋੜ੍ਹੀ ਬਹੁਤੀ ਗਰਮੈਸ਼ ਹੋਵੇਗੀ। ਤੇ ਬਾਕੀ ਗੱਲ ਕਰ ਲਈਏ ਆਉਂਦੇ ਦਿਨਾਂ ਦੇ ਸਿਸਟਮ ਦੀ, ਤਾਂ ਇੱਕ ਦਸ ਤਰੀਕ ਤੋਂ ਬਾਅਦ ਸਿਸਟਮ ਪੰਜਾਬ ਦੇ ਵਿੱਚ ਚੇਂਜ ਹੁੰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਬਾਰੇ ਆਪਾਂ ਤੁਹਾਨੂੰ ਅੱਠ ਨੌ ਤਰੀਕ ਦੇ ਵੀਡੀਓ ਬਾਰੇ ਦੱਸਾਂਗੇ। ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਇਹਦੇ ਸਿਸਟਮ ਦੇ ਵਿੱਚ ਜੋ ਵੀ ਬਦਲਾਅ ਹੋਵੇਗਾ, ਤੁਹਾਡੇ ਤੱਕ ਆਪਾਂ ਵੀਡੀਓ ਰਾਹੀਂ ਸ਼ੇਅਰ ਕਰ ਦੇਵਾਂਗੇ। ਬਾਕੀ ਓਵਰਆਲ ਗੱਲ ਕਰੀਏ ਤਾਂ ਅੱਜ ਰਾਤ ਦਾ ਜਿਹੜਾ ਮੌਸਮ ਹੈ ਉਹ ਸਾਫ਼ ਬਣਿਆ ਰਹੇਗਾ, ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ।